ਸਿਪਾਹੀ ਅਹਿਮਦ ਸ਼ਾਹ ਅਬਦਾਲੀ ਨੇ ਸਵਾਲ ਕੀਤਾ। ਉਹਨੇ ਆਖਿਆ, ਕਹਿੰਦਾ ਮੈਨੂੰ ਇੱਕ ਸਵਾਲ ਦਾ ਜਵਾਬ ਤੁਹਾਡੇ ਵਿੱਚੋਂ ਜੇ ਕੋਈ ਦਵੇ ਤੇ ਚੰਗੀ ਗੱਲ ਹੋਵੇਗੀ। ਸਿਪਾਹੀਆਂ ਦੇ ਵਿੱਚੋਂ ਸਾਰਿਆਂ ਨੇ ਆਖਿਆ, ਕਹਿੰਦੇ ਪਹਿਲਾਂ ਸਵਾਲ ਕਰੋ, ਜੇ ਜਵਾਬ ਪਤਾ ਹੋਇਆ ਤੇ ਜ਼ਰੂਰ ਦੱਸਾਂਗੇ। ਅਹਿਮਦ ਸ਼ਾਹ ਅਬਦਾਲੀ ਨੇ ਆਖਿਆ, ਕਹਿੰਦਾ ਮੈਂ ਮਰਹੱਟਿਆਂ ਨੂੰ ਮਾਰਿਆ, ਸਾਰੇ ਭਾਰਤ ਨੂੰ ਲੁੱਟਿਆ ਤੇ ਮੇਰੇ ਨਾਲ ਮੁਕਾਬਲਾ ਕਰਨ ਵਾਲੀ ਕੋਈ ਤਾਕਤ ਉੱਠ ਕੇ ਅੱਗੇ ਨਹੀਂ ਖਲੋਤੀ। ਮੇਰੀ ਤੇਗ ਨੂੰ ਰੋਕਣ ਵਾਲੀ ਭਾਰਤ ਦੇ ਵਿੱਚ ਕੋਈ ਤੇਗ ਨਹੀਂ ਪੈਦਾ ਹੋਈ। ਪਰ ਜਦੋਂ ਮੈਂ ਦਿੱਲੀ ਤੋਂ ਵਾਪਸ ਮੁੜਿਆ ਤੇ ਜਲੰਧਰ ਦੇ ਇਲਾਕੇ ਵਿੱਚ ਕਿਸੇ ਨੇ ਮੈਨੂੰ ਰੋਕਿਆ, ਉਹਨਾਂ ਮੈਨੂੰ ਮਾਰਿਆ, ਉਹਨਾਂ ਮੇਰੇ ਕੋਲ ਮਾਲ ਅਸਬਾਬ ਲੁੱਟਿਆ। ਉਹ ਮਰਦ ਕੌਣ ਆ? ਉਹਨਾਂ ਦੀ ਤਾਕਤ ਕੀ ਹੈ? ਜੇ ਕੋਈ ਮੈਨੂੰ ਦੱਸ ਦੇਵੇ ਤੇ ਮੈਂ ਉਹਨਾਂ ਨੂੰ ਸਦਾ ਵਾਸਤੇ ਇਸ ਦੁਨੀਆ ਤੋਂ ਮਿਟਾ ਦਿਆਂਗਾ। ਖਾਲਸਾ ਜੀਓ, ਇਹਦਾ ਇੱਕ ਸਿਪਾਹੀ ਵਜ਼ੀਰ ਖਲੋਤਾ ਕੋਲ, ਉਹਨੇ ਆਖਣਾ ਸ਼ੁਰੂ ਕੀਤਾ, ਕਹਿੰਦਾ।